ਪਿੰਡ ਬਸ਼ਵਾਨਾ ਤੋਂ ਲਾੜੇ ਵਾਲਿਆਂ ਵੱਲੋਂ ਦਾਜ ਮੰਗਣ ਦਾ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਕਿ ਮੁੰਡੇ ਵਾਲਿਆਂ ਵੱਲੋਂ 14 ਮਾਰਚ ਨੂੰ ਬਰਾਤ ਤਾਂ ਹੀ ਆਵੇਗੀ ਜੇਕਰ ਦਾਜ 'ਚ ਮੁੰਡੇ ਨੂੰ ਕੜਾ ਅਤੇ ਮੋਟਰਸਾਈਕਲ ਦਿੱਤਾ ਜਾਵੇਗਾ ਦਾਜ ਤੋਂ ਅਸਮਰਥ ਦਿਹਾੜੀਦਾਰ ਗਰੀਬ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕਰਦਿਆਂ ਮਾਮਲਾ ਥਾਣੇ ਪਹੁੰਚ ਗਿਆ ਜਿੱਥੇ ਪਿੰਡ ਬਸ਼ਵਾਨਾ ਦੇ ਲੋਕਾਂ ਵੱਲੋਂ ਥਾਣੇ 'ਚ ਜਾ ਕੇ ਨਾਅਰੇਬਾਜ਼ੀ ਕਰਦਿਆਂ ਦਾਜ ਦੇ ਲੋਭੀਆਂ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਗਈ। ਤਾਂ ਪਿੰਡ ਪਛੋਣੇ ਦਾ ਮਸਲਾ ਹੈ ਜੀ ਤੇ ਸਾਡੀ ਕੁੜੀ ਦਾ ਚਕਤਾਰ ਸਿੰਘ ਉਹਨਾਂ ਦੀ ਬੇਟੀ ਦਾ ਆਨੰਦ ਕਾਰਨ ਸੀਗੇ ਅੱਜ ਕੜਾਈ ਕਰਨੀ ਸੀ 14 ਤਰੀਕ ਨੂੰ ਬਰਾਤ ਆਉਣੀ ਸੀ ਖਿਆਲਾ ਕਲਾ ਤੋਂ ਜੀ ਜਿਸ ਦੇ ਵਿੱਚ ਮੁੰਡੇ ਦਾ ਨਾਮ ਮਨਦੀਪ ਸਿੰਘ ਆ ਤੇ ਪਿਤਾ ਦਾ ਨਾਮ ਰਾਜਾ ਸਿੰਘ ਆ ਜੀ ਅੱਜ ਆਉਣਾ ਸੀਗੇ ਜੀ ਪਰਸੋਂ ਸਾਨੂੰ ਇਹਨਾਂ ਦੇ ਪਰਿਵਾਰ ਨੂੰ ਮੈਸੇਜ ਮਿਲਿਆ ਵੀ ਸਾਨੂੰ ਜਿਆਦਾ ਕੜਾ ਪਾਓ ਨਹੀਂ ਸਾਨੂੰ ਮੋਟਰਸਾਈਕਲ ਦਿਓ ਜੀ ਇਸ ਕਰਕੇ ਪਰਿਵਾਰ ਸਮਰੱਥਾ ਨਹੀਂ ਸੀਗਾ ਜੀ ਐਨਾ ਮੁਕਸਾਂ ਦੇਣ ਦੇ ਤਾਂ ਕਰਕੇ ਅਸੀਂ ਅੱਜ ਸਵੇਰ ਦੇ ਪ੍ਰਸ਼ਾਸਨ ਦੇ ਉਰੇ ਥਾਣੇ ਦੇ ਵਿੱਚ ਬੈਠੇ ਹਾਂ ਸਾਡੇ ਹਾਂ ਅਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਕੋਈ ਪਰਚਾ ਦਰਜ ਨਹੀਂ ਹੋ ਰਿਹਾ ਜੀ ਸਿੰਪਲ ਸਵੇਰ ਦੀ ਸੀ ਅਪਲੀਕੇਸ਼ਨ ਲਾ ਕੇ ਆਈਆਂ ਉੱਥੇ ਖੜੀ ਹੈ ਗੱਲ ਕੋਈ ਅੱਗੇ ਗੱਲ ਨਹੀਂ ਤੁਰੀ ਹੈਗੀ ਜੀ ਸਾਨੂੰ ਪ੍ਰਸ਼ਾਸਨ ਦਾ ਸਬੂਤ ਦਿਓ ਅਸੀਂ ਸਬੂਤ ਆ ਸਾਰਾ ਪਿੰਡ ਖੜਿਆ ਇਸ ਤੋਂ ਵੱਡਾ ਸਬੂਤ ਕੀ ਹੋਊਗਾ ਜੀ ਇਸ ਮੌਕੇ ਮਾਸੀ ਗਗਨਜੀਤ ਕੌਰ ਅਤੇ ਕਲੱਬ ਦੇ ਪ੍ਰਧਾਨ ਲਖਵਿੰਦਰ ਸਿੰਘ ਨੇ ਵੀ ਪੁਲਿਸ ਦੇ ਸਹਿਯੋਗ ਨਾ ਦੇਣ ਤੇ ਦੋਸ਼ ਲਗਾਏਗੇ ਸੁਆਣੇ ਤੋਂ ਅਜੀ ਮੇਰਾ ਨਾਮ ਗਗਨਜੀਤ ਕੋਹਰਾ ਜੀ ਮੈਂ ਜ਼ਿਲ੍ਹਾ ਫੁਸ਼ਤ ਮੈਂਬਰ ਆ ਜੀ ਸਾਡੀ ਕੁੜੀ ਹੈ ਜੀ ਮੇਰੀ ਸਾਡੇ ਮੇਰੇ ਜੇਠ ਦੀ ਕੁੜੀ ਹੈ ਜੀ 14 ਤਰੀਕ ਦੀ ਕੁੜੀ ਦੀ ਬਰਾਤ ਆਉਣੀ ਸੀਗੀ ਸਾਨੂੰ 12 ਤਰੀਕ ਨੂੰ ਫੋਨ ਆਉਂਦਾ ਜੀ ਕਿ ਸਹੁਰਿਆਂ ਦਾ ਕਹਿੰਦੇ ਵੀ ਇੱਕ ਮੋਟਰਸਾਈਕਲ ਚਾਹੀਦਾ ਵੀ ਇੱਕ ਤੋਲੇ ਦਾ ਕੜਾ ਚਾਹੀਦਾ ਜੀ ਕੁੜੀ ਖਿਆਲਾ ਕਲਾ ਮੁੱਗੀ ਹੋਈ ਸੀ ਜੀ ਮੁੰਡੇ ਦਾ ਨਾਮ ਮਨਦੀਪ ਸਿੰਘ ਆ ਜੀ ਪਿਓ ਦਾ ਨਾਮ ਰਾਜ ਸਿੰਘ ਆ ਜੀ ਸਵੇਰ ਦੇ ਅਸੀਂ ਪੁਲਿਸ ਕਾਰਵਾਈ ਕਰੀ ਜਦੋਂ ਅਸੀਂ ਆ ਗਏ ਸਾਡਾ ਘਰੇ ਕਿਸੇ ਨੇ ਪੰਚਾਇਤ ਨੇ ਨਹੀਂ ਸਾਡਾ ਨਵੇੜਿਆ ਜੀ ਜਦੋਂ ਅਸੀਂ ਥਾਣੇ ਚ ਸਵੇਰ ਦੇ ਅਸੀਂ ਥਾਣੇ ਚ ਆ ਰਹੇ ਸੀ ਕਿਸੇ ਨੇ ਸੁਣਵਾਈ ਨਹੀਂ ਕੀਤੀ ਸਾਡੀ ਕੁਝ ਨਹੀਂ ਹੋਇਆ ਜੀ ਅਸੀਂ ਇਨਸਾਫ ਮੰਗਦੇ ਹਾਂ ਸਾਡੀ ਕੁੜੀਆਂ ਨੂੰ ਇਨਸਾਫ ਜ਼ਰੂਰੀ ਦਿਵਾਓ ਜੀ ਇਹ ਮਸਲਾ ਜੋ ਬੱਚੋਆਂ ਨੇ ਤੋਂ ਹੈ ਬੱਚੋਆਂ ਨੇ ਅੱਜ ਇੱਕ ਗਰੀਬ ਘਰ ਦੀ ਲੜਕੀ ਦਾ ਵਿਆਹ ਸੀ ਕੜਾਈ ਚੜੀਏ ਵਿਚਾਰਿਆਂ ਦੇ ਉਹ ਮੌਕੇ ਤੇ ਸਹੁਰਾ ਪਰਿਵਾਰ ਨੇ ਮੰਗ ਕਰਤੀ ਜੀ ਸਾਨੂੰ ਮੋਟਰਸਾਈਕਲ ਦਿੱਤਾ ਜਾਵੇ ਕੜੇ ਸ਼ਾਂਪਾ ਪਾਈਆਂ ਨਾਲ ਬਿਚਾਰੀ ਜਿਹੜੀ ਉਹਦੀ ਮਾਤਾ ਜੀ ਹੈ ਦਰਦ ਹੈ ਉਹ ਗੋਹਾ ਖੂੜਾ ਦੇਖ ਕੇ ਆਪਦਾ ਟਾਈਮ ਪਾਸ ਕਰਦੀ ਹੈ ਆਪਦਾ ਪੇਟ ਪੜ ਰਹੀ ਹੈ ਉਹਦਾ ਪਿਤਾ ਜੀ ਵੀ ਹੈ ਨਹੀਂ ਕੁੜੀ ਦੇ ਵਿਚਰੀ ਦੇ ਤੇ ਉਹ ਚਾਚਾ ਜੀ ਨੇ ਉਹਨਾਂ ਦੀ ਵੀ ਲੱਤ ਟੁੱਟੀ ਹੋਈ ਹੈ ਵਿਚਾਰਿਆਂ ਦੀ ਉਹ ਵੀ ਆਪਦਾ ਦਿਹਾੜੀ ਦਾ ਵਟਾ ਕਰਕੇ ਟਾਈਮ ਪਾਸ ਕਰਦੇ ਨੇ ਅੱਜ ਉਹਨਾਂ ਨੂੰ ਤੁਰਤ ਕਢਾਈ ਜਿਹੜੀ ਹੈ ਵਿਚਾਰਿਆਂ ਦੇ ਘਰੇ ਰੰਗਲ ਚ ਭੰਗੜਾ ਪੈ ਗਿਆ ਉਹਨਾਂ ਦਾ ਅੱਜ ਮੋਟਰਸਾਈਕਲ ਦੀ ਮੰਗ ਕਰਤੀ ਕੜਾਹੇ ਸ਼ੈਂਪਾਂ ਦੀ ਮੰਗ ਕਰਤੀ ਗਰੀਬ ਬੰਦੇ ਨੇ ਦੱਸੋ ਕਿੱਥੋਂ ਦੇਣਗੇ ਜੀ ਉਹ ਅਸੀਂ ਇਹਨਾਂ ਬਰਤ ਸਖਤ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਤਾਜੋ ਅੱਗੇ ਤੋਂ ਕੋਈ ਵੀ ਇਸ ਤਰ੍ਹਾਂ ਦੀ ਜਿਹੜੀ ਦਾਜ ਦੀ ਪਰਸਾ ਬਹੁਤ ਮਾੜੀ ਪਰਸਾ ਹੈ ਇਹਦੇ ਮਤਲਬ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਾ ਕਰ ਸਕੇ ਸੋਚ ਵੀ ਨਾ ਸਕੇ ਸਖਤ ਤੋਂ ਸਖਤ ਤਨਖੁਰਦ ਕਾਰਵਾਈ ਹੋਣੀ ਚਾਹੀਦੀ ਕੁੜੀ ਦਾ ਪਰਿਵਾਰ ਵਿਚਾਰਾ ਅੱਜ ਕੜਾਈ ਜੜੀ ਹੈ ਕੋਈ ਹਜਾ ਬੰਦਾ ਹੋਊਗਾ ਜੋ ਥਾਣੇ ਚ ਰੁਲਦਾ ਹੋਵੇ ਕਿਦਾ ਜੀ ਕਰਦਾ ਜੀ ਦੱਸੋ ਦਿਨ ਗੱਲ ਤੋਂ ਤਾਂ ਕੋਈ ਗੱਲ ਹੁੰਦੀ ਨਹੀਂ ਜੇ ਇਹਨਾਂ ਨੇ ਮੰਗ ਕੀਤੀ ਹੈ ਦਾਜ ਦੀ ਉਹ ਘਟ ਘਟ ਮੋਟਰੋ ਬੰਦੇ ਨੇ ਪੰਜ ਸੱਤ ਇਹਨਾਂ ਦੇ ਦੱਸ ਰਹੇ ਨੇ ਵੀ ਹਾਂ ਜੀ ਹੋਈ ਹੈ ਦਾਜ ਦੀ ਮੰਗ ਤੇ ਵਿਚੋਲਣ ਕਹਿੰਦੀ ਐ ਵੀ ਮੋਟਰਸਾਈਕਲ ਦਿਓ ਕੜਾ ਸ਼ਾਂਪਾਓ ਅਸੀਂ ਫੇਰ ਮਤਲਬ ਨਹੀਂ ਮੈਂ ਆਪਣੀ ਕੁੜੀ ਤੱਕ ਰਿਸ਼ਤਾ ਦੇ ਦੇਣੀ ਐ ਕਿਸੇ ਨਹੀਂ ਤੋਰ ਦੇ ਦੇਖੋ ਜੀ ਜਿਹੜੀ ਇਸ ਤਰ੍ਹਾਂ ਦੀਆਂ ਗੱਲਾਂ ਨੇ ਨਾ ਡਰਾਮਾ ਵਾਪਰਦੀਆਂ ਨੇ ਉਹ ਐਵੇਂ ਜੀ ਨਹੀਂ ਹੁੰਦੀਆਂ ਇਹ ਜੀ ਕਿਹਦਾ ਕਰਦਾ ਜੀ ਇੱਥੇ ਪੁਲਿਸ ਥਾਣੇ ਚ ਰੋਲੇ ਅੱਜ ਦੇ ਦਿਨ ਉਹਨਾਂ ਨੂੰ ਪੁੱਛ ਕੇ ਦੇਖੋ ਜਿਹਦੀ ਅੱਜ ਲੜਕੀ ਘਰੇ ਬੈਠੀ ਐ ਵਿਚਾਰੇ ਗਰੀਬ ਬੰਦੇ ਨੇ ਉਹ ਅੱਜ ਉਹਨੇ ਕਿੱਥੇ ਤੁਰ ਜਾਣਾ ਸੀ ਵਿਚਾਰੀ ਨੇ ਪਰਸ ਉਹਨੂੰ ਤਰੰਗਣ ਚ ਭੰਗਣ ਪੈ ਗਈ ਉਹ ਵਿਚਾਰੇ ਕਿੱਥੋਂ ਉਹਨੂੰ ਵਿਆਹਣਗੇ ਕੀ ਦੇਣਗੇ ਜਦੋਂ ਨਾਲ ਕੋਲ ਕੁਝ ਹੈ ਨਹੀਂ ਦਿਹਾੜੀਦਾਰ ਬੰਦੇ ਨੇ ਜੀ ਉਹ ਇਸ ਤਰ੍ਹਾਂ ਦੀ ਜਿਹੜੀ ਦਾਜ ਦੀ ਪ੍ਰਥਾ ਨਾਲ ਜੀ ਬਹੁਤ ਮਾੜੀ ਚੀਜ਼ ਹੈ ਇਹ ਖਤਮ ਹੋਣੀ ਚਾਹੀਦੀ ਹੈ ਸਖਤ ਤੋਂ ਸਖਤ ਨਾਪਰੋਤੇਕਸ਼ਨ ਹੋਣੀ ਚਾਹੀਦੀ ਨੇ ਲੈ ਮੁੰਡੇ ਦੀ ਮਾਂ ਆ ਗਈ ਜੀ ਤੇ ਸਾਡੇ ਦਾਜ ਦੇ ਛੇ ਸੀ ਕੋਈ ਮੰਗ ਨਹੀਂ ਸਾਡੀ ਅਸੀਂ ਵੀ ਧੀ ਆਣ ਲਿਆ ਅਸੀਂ ਇਹ ਗੱਲ ਕਹੀ ਜੀ ਨੇ ਧੀ ਦਿੱਤੀ ਸਭ ਕੁਝ ਦਿੱਤਾ ਇਹ ਪਰੇਸ਼ਾਨ ਕਰ ਰਹੇ ਦਾਜ ਆਥਰੇ ਰੋਡ ਦੇ ਦੀ ਫੋਨ ਲਾਉਂਦਾ ਦੱਸੋ ਤੁਹਾਡੀ ਕੀ ਮੰਗਾ ਛੋੜ ਦੱਸੋ ਤੁਹਾਡੀ ਕੀ ਮੰਗਾ ਇਹ ਛੇ ਗੱਲ ਕਹੀ ਆ ਵੀ ਭਾਈ ਵਿਚੋੜੇ ਨੂੰ ਪਤਾ ਸਾਨੂੰ ਕੋਈ ਪਤਾ ਨਹੀਂ ਨਾ ਸਾਡੀ ਮੰਗ ਹੈਗੀ ਆ ਨਾ ਜੀ ਪਰਦਾ ਮਾਉਂਟ ਕਰੀ ਈ ਮੇਰੇ ਵੀ ਕੀ ਹੈਗੇ ਅਸਿੱਖੀ ਆ। ਮੇਰਾ ਨਾਮ ਕੁਲਵਿੰਦਰ ਆ ਜੀ ਮੈਂ ਇਹਨਾਂ ਦੀ ਬਚੋਲਣਾ ਜੀ। ਅਸੀਂ ਨੇ ਜੀ ਕੋਈ ਦਾਜ ਦੇਹਸ ਦੀ ਮੰਗ ਨਹੀਂ ਕਰੀ ਹੈਗੀ। ਜਿਨੇ ਤੀਰ ਦਿੱਤੀ ਉਹਨੇ ਸਾਰਾ ਕੁਝ ਹੀ ਦਿੱਤਾ ਜੀ। ਸਾਡੀ ਕੋਈ ਮੰਗ ਨਹੀਂ ਹੋਈ ਹੈਗੀ ਇਸ ਗੱਲ ਦੀ। ਮੈਂ ਕੁਝ ਨਹੀਂ ਕਿਹਾ ਜੀ ਇਹਨਾਂ ਦੇ ਪਿੱਛੇ। ਇਹਨਾਂ ਨੂੰ ਜਾਣ ਨੂੰ ਕਹਿੰਦੇ ਆ ਜੀ ਹੁਣ ਉਹ ਕੁੜੀ ਜਾਣ ਨੂੰ ਕਹਿੰਦੇ ਨਹੀਂ। ਹਾਂ ਜੀ ਉਹ ਕਹਿੰਦੇ ਸੀ ਤੋਰਦੇ ਨਹੀਂ ਹੈਗੇ ਅਸੀਂ ਜਾਣ ਨੂੰ ਤਿਆਰ ਆ। ਉਧਰ ਐਸ ਐਚਓ ਸਦਰ ਅਮਰੀਕ ਸਿੰਘ ਨੇ ਦੱਸਿਆ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ। ਲੜਕੇ ਵਾਲਿਆਂ ਨੂੰ ਸੱਦਿਆ ਗਿਆ ਹੈ ਅਤੇ ਜਾਂਚ ਕੀਤੀ ਜਾ ਰਹੀ ਹੈ। ਜੋ ਸਵੇਰੇ ਇੱਕ ਦਰਖਾਸਤ ਇਹਨਾਂ ਵੱਲੋਂ ਆਈ ਸੀ ਜੰਕਾਰ ਸਿੰਘ ਵੱਲੋਂ ਜਿਹੜਾ ਲੜਕੀ ਦਾ ਬਾਪ ਹੈ ਉਹ ਕਹਿ ਰਿਹਾ ਸੀਗਾ ਕਿ ਜਿਹੜਾ ਲੜਕੇ ਦਾ ਉਹਦੀ ਲੜਕੀ ਕਲਾ ਕਲਾ ਵਿਖੇ ਮੰਗੀ ਹੋਈ ਹੈ 14 ਤਰੀਕ ਨੂੰ ਸ਼ਾਦੀ ਰੱਖੀ ਹੋਈ ਸੀਗੀ ਪਰ ਲੜਕੇ ਦਾ ਬਾਪ ਦਾਜ ਦੇ ਦੀ ਮੰਗ ਕਰਦਾ ਹੈ ਫੇ ਉਸ ਤੋਂ ਬਾਅਦ ਅਸੀਂ ਇਹਨਾਂ ਦੋਨਾਂ ਘਰਾਂ ਨੂੰ ਇੱਥੇ ਬੁਲਾਇਆ ਲੜਕੇ ਵਾਲੇ ਕਹਿ ਰਹੇ ਆ ਕਿ ਅਸੀਂ ਕੋਈ ਦਾਜ ਦੇ ਦੀ ਮੰਗ ਨਹੀਂ ਕਰ ਰਹੇ ਅਸੀਂ ਲੜਕੀ ਨੂੰ ਲੈ ਕੇ ਲੈ ਜਾਣ ਲਈ ਹਲੇ ਵੀ ਤਿਆਰ ਆ ਪਰ ਲੜਕੀ ਵਾਲੇ ਕਹਿੰਦੇ ਵੀ ਇਹਨਾਂ ਦਾਜ ਦੇ ਦੀ ਮੰਗ ਕਿਤੇ ਹੁਣ ਅਸੀਂ ਲੜਕੀ ਤੋਰ ਨਹੀਂ ਜੀਂਦੀ ਇਸ ਕਰਕੇ ਹੁਣ ਇਹ ਲੜਕੇ ਵਾਲਿਆਂ ਤੋਂ ਕੁਝ ਮੰਗ ਕਰਦੇ ਆਂ ਕਿ ਸਾਡਾ ਖਰਚਾ ਕੁਛ ਜਿਹੜਾ ਹੋ ਗਿਆ ਵੀ ਸਾਨੂੰ ਉਹ ਇਹ ਦੇਣ ਲੜਕੇ ਵਾਲੇ ਕਹਿ ਰਹੇ ਆ ਕਿ ਅਸੀਂ ਤਾਂ ਕੁਝ ਦੇ ਨਹੀਂ ਸਕਦੇ ਸਾਡੇ ਖਲਾਅ ਵਿੱਚ ਜਿਹੜੀ ਕਾਰਵਾਈ ਬਣਦੀ ਆ ਉਹ ਕਰਦੇ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਬਿਆਨ ਲਿਖਾਓ ਅਸੀਂ ਜੋ ਕਾਨੂੰਨੀ ਕਾਰਵਾਈ ਬਣਦੀ ਆ ਅਸੀਂ ਕਰਨੇ ਤਿਆਰ ਆ ਉਹ ਹਲੇ ਆਪਦੀ رائے ਕਰ ਰਹੇ ਆ رائے ਕਰਕੇ ਸਾਨੂੰ ਜੋ ਜਿਹੋ ਜੀ ਸਟੇਟਮੈਂਟ ਦੇਣਗੇ ਅਸੀਂ ਉਹ ਜੀ ਕਾਰਵਾਈ ਵਿੱਚ ਲਿਆ ਦੇ ਵੁੱਡ ਲਾਡਾ ਤੋਂ ਅਮਨ ਮਹਿਤਾ ਦੀ ਖਾਸਪੁਰ